ਕੀ ਹਾਲਤ ਬਣਾਈ ਹੋਈ ਹੈ ਆਪਣੀ? ਤੂੰ ਘੱਟੋ ਘੱਟ ਮਾੜਾ ਮੋਟਾ ਇਹਨਾਂ ਤੇ ਧਿਆਨ ਤਾਂ ਰੱਖ ਲਿਆ ਕਰ। ਨਾਲੇ ਤੂੰ ਨਹਾਉਂਦਾ ਕਿਉਂ ਨਹੀਂ?
ਉਹ ਮੁੱਕੋ, ਮੈਂ ਬਿਮਾਰ ਹੋ ਜਾਂਦਾ।
ਕਿੰਨੇ ਦਿਨ ਹੋ ਗਏ ਨਹਾਏ ਨੂੰ?
ਚਾਰ ਪੰਜ ਦਿਨ ਹੋ ਗਏ ਮੁੱਕੋ।
ਤੇਰੇ ਵਰਗੇ ਮੁੰਡੇ ਦੇਖਿਆ ਨਹਾ ਧੋ ਕੇ ਕਿੰਨੇ ਸੋਹਣੇ ਬਣ ਕੇ ਰਹਿੰਦੇ ਨੇ, ਤੇ ਤੂੰ ਪੰਜ ਪੰਜ ਦਿਨ ਨਹਾਉਂਦਾ ਨਹੀਂ। ਨਾਲੇ ਆ ਦਾੜੀ ਦੀ ਕੀ ਹਾਲਤ ਬਣਾਈ ਆ ਹੈ? ਨਾ ਤੂੰ ਵਾਲ ਕਟਾਉਣਾ, ਨਾ ਦਾੜੀ ਸੈੱਟ ਕਰਾਉਣਾ।
ਮੈਂ ਕੀ ਕਰਨਾ ਮੁੱਕੋ ਵਾਲ ਕਟਾ ਕੇ?
ਹੱਦ ਹੋ ਗਈ। ਪਤਾ ਤੇਰੇ ਵਰਗੇ ਮੁੰਡੇ ਕਿੰਨੇ ਬਣ ਠਣ ਕੇ ਰਹਿੰਦੇ ਨੇ। ਆ ਤੂੰ ਆਪਣੀ ਹਾਲਤ ਦੇਖ ਕੀ ਬਣਾਈ ਹੋਈ ਆ।
ਕਟਾ ਆਊਂਗਾ ਮੁੱਕੋ, ਆਥਣੇ ਬਾਈ ਨੂੰ ਕਹੂੰਗਾ ਪੈਸੇ ਦੇ ਦੂਗਾ, ਜੇ ਬਾਈ ਨੇ ਦੇ ਤੇ ਮੈਂ ਕਟਾ ਆਊਂਗਾ।
ਪੈਸੇ ਤਾਂ ਮੈਂ ਤੈਨੂੰ ਦੇ ਦੂੰਗੀ, ਆ ਫੜ।
ਨਾ ਤੂੰ ਨਾ ਦੇ ਮੁੱਕੋ।
ਨਾਲੇ ਮੇਰੀ ਗੱਲ ਸੁਣ, ਹਰ ਰੋਜ਼ ਨਹਾ ਕੇ ਨਾ ਸਵੇਰੇ ਗੁਰੂ ਘਰ ਜਾਇਆ ਕਰ, ਵਾਹਿਗੁਰੂ ਨੂੰ ਮੱਥਾ ਟੇਕਿਆ ਕਰ। ਆ ਜਿਹੜਾ ਤੂੰ ਬਿਮਾਰ ਆ ਨਾ, ਜੇ ਗੁਰੂ ਘਰ ਜਾਏਗਾ, ਗੁਰਦੁਆਰੇ ਸਵੇਰੇ ਮੱਥਾ ਟੇਕੇਗਾ, ਛੇਤੀ ਆਰਾਮ ਆ ਜਾਊਗਾ।
ਚੰਗਾ ਮੁੱਕੋ।
ਹਰ ਰੋਜ਼ ਨਹਾ ਕੇ ਗੁਰਦੁਆਰੇ ਜਾਇਆ ਕਰ। ਤੇ ਆ ਫੜ ਲੈ ਪੈਸੇ, ਆ ਸੌ ਰੁਪਈਆ। ਪੱਕਾ ਅੱਜ ਦਾੜੀ ਸੈੱਟ ਕਰਾ ਕੇ ਆਉਣੀ ਆ। ਇਹਨਾਂ ਨੂੰ ਚੰਗੀ ਤਰ੍ਹਾਂ ਕਟਾ ਕੇ, ਵਾਲ ਵੀ ਆਪਣੇ ਸਹੀ ਕਰਾ ਕੇ, ਨਹਾ ਕੇ ਵਧੀਆ ਕੱਪੜੇ ਪਾ ਲੈ ਨਾਲੇ।
ਹਾਂ, ਕਟਾ ਆਊਂਗਾ ਮੁੱਕੋ। ਉਹ ਮੁੱਕੋ।
ਹਾਂ, ਨਾਲੇ ਜਿਹੜੀ ਮੈਂ ਤੈਨੂੰ ਦਵਾਈ ਲਿਆ ਕੇ ਦਿੱਤੀ ਹੈ ਨਾ, ਧਿਆਨ ਨਾਲ ਖਾਇਆ ਕਰੋ।
ਹੂੰ। ਹੂੰ। ਚੰਗਾ। ਹੂੰ, ਮੁੱਕੋ, ਤੂੰ ਡਾਕਟਰ ਨਾਲ ਵਿਆਹ।
ਛੇਤੀ ਆਰਾਮ ਆ ਜਾਊਗਾ ਫਿਰ। ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦਾ ਬਲੌਗ ਦੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਕਿ ਕਿੱਦਾਂ ਇੱਕ ਭਰਾ ਆਪਣੇ ਮਤਲਬ ਦੇ ਲਈ ਆਪਣੇ ਛੋਟੇ ਭਰਾ ਨੂੰ ਨਸ਼ੇ ਖਵਾ ਖਵਾ ਕੇ ਉਹ ਤੋਂ ਕੰਮ ਕਰਦਾ, ਉਹਦੇ ਵਿੱਚ ਹੀ ਪੜ੍ਹਾਈ ਹੈ ਜਿਹੜੀ ਛਡਾ ਦਿੰਦਾ ਤੇ ਉਸ ਨੂੰ ਖੇਤਾਂ 'ਚ ਕੰਮ ਕਰਵਾਉਂਦਾ, ਉਸ ਤੋਂ ਨਸ਼ੇ ਦੀਆਂ ਦਵਾਈਆਂ ਖਵਾਈ ਜਾਂਦਾ ਉਸ ਨੂੰ ਤੇ ਉਹ ਤੋਂ ਕੰਮ ਲਈ ਜਾਂਦਾ। ਕਿਤੇ ਨਾ ਕਿਤੇ ਆਪਣੇ ਭਰਾ ਦੀ ਜ਼ਿੰਦਗੀ ਦੇ ਨਾਲ ਖੇਲ ਰਿਹਾ ਸਿਰਫ ਆਪਣੇ ਮਤਲਬ ਲਈ। ਤੇ ਐਵੇਂ ਦਾ ਕਈ ਲੋਕਾਂ ਨਾਲ ਸੱਚਮੁੱਚ ਵੀ ਹੁੰਦਾ ਹੈਗਾ ਹਨਾ, ਆਪਣੇ ਮਤਲਬ ਲਈ ਲੋਕ ਦੂਜਿਆਂ ਨੂੰ ਨਸ਼ਾ ਖਵਾ ਕੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਦੇ ਨੇ। ਸੋ ਇਹ ਵੀਡੀਓ ਤੁਸੀਂ ਜ਼ਰੂਰ ਦੇਖੋ ਹਨਾ, ਸ਼ੇਅਰ ਵੀ ਕਰਿਓ, ਕਿਉਂਕਿ ਇਹਦੇ ਵਿੱਚ ਅਸੀਂ ਇੱਕ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਨੂੰ ਅਕਸਰ ਕਾਲਸ ਵੀ ਆਉਂਦੀਆਂ ਨੇ, ਮੈਸੇਜ ਵੀ ਆਉਂਦੇ ਰਹਿੰਦੇ ਨੇ ਕਿ ਜੀ ਤੁਸੀਂ ਮੈਸੇਜ ਵੀ ਦਿਆ ਕਰੋ ਵੀਡੀਓਜ਼ ਦੇ ਵਿੱਚ। ਵੈਸੇ ਸਾਡੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੁੰਦਾ, ਐਂਟਰਟੇਨਮੈਂਟ ਤਾਂ ਚਲੋ ਹੁੰਦਾ ਹੀ ਹੁੰਦਾ ਹਨਾ, ਬਾਕੀ ਜਿਹੜੇ ਦੇਖਦੇ ਨੇ ਉਹਨਾਂ ਤੋਂ ਪਤਾ ਹੀ ਹੈ, ਸਮਝਣ ਵਾਲੇ ਸਮਝ ਜਾਂਦੇ ਨੇ ਕਿ ਕਿੱਥੇ ਮੈਸੇਜ ਆ ਰਿਹਾ। ਤੇ ਇਹ ਵੀਡੀਓ ਦੇ ਵਿੱਚ ਵਾਕਈ ਤੁਸੀਂ ਦੇਖੋਗੇ ਕਿ ਕਿੱਦਾਂ ਇੱਕ ਭੋਲੇ ਭਾਲੇ ਇਨਸਾਨ ਦੀ ਜ਼ਿੰਦਗੀ ਬਰਬਾਦ ਕਰਦਾ ਉਹਦਾ ਹੀ ਆਪਣਾ ਸਕਾ ਭਰਾ। ਠੀਕ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਮੈਂ ਸਾਰਾ ਕੁਝ ਨਹੀਂ ਦੱਸਾਂਗੀ ਕਿਉਂਕਿ ਫਿਰ ਤੁਸੀਂ ਵੀਡੀਓ 'ਚ ਕੀ ਦੇਖੋਗੇ। ਇਹ ਨਸ਼ਿਆਂ ਦੇ ਉੱਤੇ ਹੀ ਹੈ ਵੀਡੀਓ, ਬਾਕੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ, ਐਂਟਰਟੇਨਮੈਂਟ ਵੀ ਆ, ਤੁਸੀਂ ਦੇਖੋ। ਤੇ ਤੁਹਾਨੂੰ ਮੇਰਾ ਕਰੈਕਟਰ ਇਹਦੇ 'ਚ ਕਿਵੇਂ ਲੱਗ ਰਿਹਾ ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਸਭ ਤੋਂ ਡਿਫਰੈਂਟ ਕਰੈਕਟਰ ਹੈ, ਮੈਂ ਫਸਟ ਟਾਈਮ ਇਦਾਂ ਦਾ ਕਰੈਕਟਰ ਕਰ ਰਹੀ ਹਾਂ, ਹੈ ਨਾ। ਤੁਸੀਂ ਐਪਰੀਸ਼ੀਏਟ ਕਰਿਓ ਤੇ ਕਮੈਂਟਾਂ ਰਾਹੀਂ ਦੱਸਿਓ ਕਿੱਦਾਂ ਲੱਗ ਰਿਹਾ।
ਹੈਲੋ, ਹਾਏ, ਕਿੱਦਾਂ?
ਹਾਏ ਪ੍ਰੀਤ।
ਹਾਏ।
ਆ ਤੁਹਾਡੀ ਤੇਰੀ ਫਰੈਂਡ ਨੂੰ ਛੱਡਣ ਆਇਆ।
ਆ ਕਿਹਨੂੰ ਲੈ ਕੇ ਆਇਆ? ਅੱਛਾ, ਨਾਲ ਹੀ ਲੈ ਜਾ ਇਹਨੂੰ।
ਚੰਗਾ ਚੰਗਾ ਸੀ।
ਕਿੱਥੇ ਗਈ ਸੀ? ਨਹੀਂ ਹੈ?
ਵਿਗੜ ਰਹੀ ਹੈ। ਵਿਗੜ ਰਹੀ ਹੈ ਇਹ।
ਹਾਂ, ਇਹਦੇ ਲੱਛਣ ਮਾੜੇ ਹੁੰਦੇ ਜਾ ਰਹੇ ਆ।
ਇਹ ਤਾਂ ਹੋਰੇ ਗੱਲਾਂ ਜੀਆਂ ਕਹੀਆਂ ਦੀ ਰਾਹ
ਕੀ ਕਹਿੰਦੀ ਸੀ?
ਮੇਰੇ ਸਾਲੇ।
ਓਏ, ਕਿੱਥੇ ਗਈ ਸੀ? ਹੈ, ਕਿੱਥੇ ਗਈ ਸੀ?
ਧੱਕੇ ਖਾਣ ਗਈ ਸੀ।
ਖਾ ਲਈਏ ਫਿਰ?
ਹਾਂ ਓਏ, ਅੰਬ ਹੀ ਨਾ ਕੱਢ ਲਈ ਮੰਜੇ 'ਚ ਪਏ ਦਾ, ਇੱਕ ਹੋਰ ਕੱਢੀ, ਇੱਕ ਪਹਿਲਾਂ ਵਾਲਾ ਲਾ ਦਈਏ।
ਉਹੀ ਲਾ ਦੇ।
ਹੈਂ?
ਉਹੀ ਲਾ ਦੇ, ਉਹਦੇ ਪਾਰਟ ਇੱਕ, ਪਾਰਟ ਦੋ ਲਿਖ ਕੇ ਲਾ ਦੇ। ਮੇਰੇ ਹਿਸਾਬ ਨਾਲ ਤਾਂ ਉਹੀ ਲਾ ਕੇ ਖੇਡ ਕੇ।
ਐਕਸ਼ਨ।
ਅਮਰ, ਉਰੇ ਆ।
ਮੈਂ ਨਹੀਂ ਆਉਂਦਾ ਮੁੱਕੋ।
ਕਿਉਂ?
ਸੰਨੀ ਲਾਉਣਾ ਮੈਂ ਸੰਗ।
ਤੂੰ ਪਹਿਲਾਂ ਮੇਰੀ ਗੱਲ ਸੁਣ, ਉਰੇ ਆ।
ਨੀ ਭੈਣੇ, ਆ ਕੀ ਬੁਣੀ ਜਾਨੀ ਆ ਤੂੰ?
ਨੀ ਤੇਰੇ ਜੀਜੇ ਦੀ ਕੋਟੀ ਬੁਣਦੀ ਆ।
ਲੈ ਦੱਸ ਭਲਾ, ਬਾਜ਼ਾਰ 'ਚ ਸਾਰਾ ਕੁਝ ਤਾਂ ਬਣਿਆ ਬਣਾਇਆ ਆਉਂਦਾ, ਐਨੇ ਸੋਹਣੇ ਕੋਟੀਆਂ, ਸਵਾਟਰ, ਕੋਟ ਆਉਂਦੇ ਨੇ, ਜੀਜਾ ਉੱਥੋਂ ਨਹੀਂ ਲਿਆ ਸਕਦਾ?
ਨੀ ਜੇ ਲਿਆਉਣ ਜੋਗਾ ਹੋਵੇ ਫਿਰ ਕਹਿਣਾ ਕਾਤੋਂ ਆ? ਮੈਂ ਤਾਂ ਬਥੇਰਾ ਕਿਹਾ ਸੀ ਵੀ ਰੈਡੀਮੇਡ ਸਾਰਾ ਕੁਝ ਮਿਲਦਾ ਆ। ਦੇਖ, ਮੈਂ ਆਪਣੇ ਤਾਂ ਆਪ ਰੈਡੀ ਮੈਂ ਰੈਡੀਮੇਡ ਪਾਈ ਫਿਰਦੀ ਆ।
ਫਿਰ ਕੀ ਕਹਿੰਦਾ?
ਕਹਿੰਦਾ ਮੈਂ ਤਾਂ ਤੇਰੇ ਹੱਥ ਦੀ ਬੁਣੀ ਪਾਣੀ ਆ। ਹੁਣ ਇਹਨੂੰ ਕੌਣ ਸਮਝਾਵੇ? ਮਰ ਗਈ ਮੈਂ ਬੁਣਦੀ, ਮੇਰਾ ਸਾਰਾ ਦਿਮਾਗ ਲੱਗ ਗਿਆ ਬੁਣਦੇ ਬੁਣਦੇ।
ਲੈ ਦੱਸ। ਸਾਰਾ ਦਿਮਾਗ ਲੱਗ ਗਿਆ ਕਿ ਸਾਰਾ ਸਿਆਲ ਲੰਘ ਗਿਆ?
ਨਹੀਂ, ਸਾਰਾ ਸਿਆਲ ਵੀ ਲੰਘ ਗਿਆ, ਸਾਰਾ ਦਿਮਾਗ ਵੀ ਲੰਘ ਗਿਆ, ਸਾਰਾ ਦਿਨ ਲੰਘ ਜਾਂਦਾ।
ਫਿਰ ਹੁਣ ਬੁਣੇ ਦਾ ਕੀ ਫਾਇਦਾ, ਪੈਣੀ ਤੇ ਹੈ ਨਹੀਂਗੀ। ਠੰਡ ਠੰਡ ਤਾਂ ਥੋੜੀ ਰਹਿ ਗਈ ਹੁਣ।
ਆਪੇ ਪਾ ਲੂਗਾ। ਲੈ ਫਿਰ ਹੁਣ ਗਰਮੀਆਂ ਤੱਕ ਤਾਂ ਪੂਰੀ ਹੋਈ ਜਾਣੀ ਆ।
ਅੱਛਾ ਚੱਲ, ਗਰਮੀ 'ਚ ਪਾ ਲੈਣਗੇ, ਜੂਨ ਜੁਲਾਈ 'ਚ।
ਆਹੋ, ਜੂਨ ਜੁਲਾਈ ਚ ਪਾ ਲੂਗਾ, ਕਰ ਲੈ ਮਜ਼ਾਕ, ਨਹੀਂ ਤਾਂ ਅਗਲੇ ਸਿਆਲ ਤਾਂ ਪਾਈ ਲਊਗਾ।
ਚੱਲ ਠੀਕ ਹੈ, ਬਣਾ ਦੇ ਬਣਾ ਦੇ, ਫਿਰ ਅਗਲੀ ਸਰਦੀ 'ਚ ਪਾ ਲੈਣਗੇ।
ਤੂੰ ਕਹਿੰਨੀ ਆ ਤੇਰੇ ਵਾਲੇ ਲਈ ਵੀ ਬਣਾ ਦਿੰਨੀ ਇੱਕ।
ਨਾ ਨਾ, ਬਸ ਉਹ ਤਾਂ ਰੈਡੀਮੇਡ ਪਾਉਂਦੇ ਨੇ।
ਦੇਖ ਲੈ, ਫੇਰ ਨਾ ਕਹੀਂ।
ਨਾ ਨਾ, ਬਣਵਾ ਲੈਂਦੀ ਮੈਂ ਨਹੀਂ।
ਮੈਂ ਬਣਾ ਦਿੰਨੀ ਆ।
ਚੱਲ ਜੇ ਬਣਾਉਣੀ ਆ ਸ਼ੌਕ ਵਜੋਂ ਬਣਾ ਦੀ।
ਕਿਉਂ, ਮੈਂ ਵਿਹਲੀ ਆ, ਮੇਰੇ ਤੋਂ ਤਾਂ ਇਹਦੀ ਨਹੀਂ ਬਣਦਾ।
ਲੈ ਆਪ ਹੀ ਤਾਂ ਕਿਹਾ, ਕਹਿੰਦੀ ਬਣਾ ਦੂੰਗੀ, ਨਾਲੇ ਉਹ ਤਾਂ ਉਹੀ ਨਹੀਂ ਪਾਉਂਦੇ ਹੈਗੇ ਘਰ ਦੀ ਬਣੀ।
ਨਹੀਂ, ਘਰ ਦੀ ਬਣੀਆਂ ਚ ਨਿੱਘ ਪਤਾ ਕਿੰਨੀ ਹੁੰਦੀ ਆ? ਰੈਡੀਮੇਡ ਨਾਲੋਂ ਜ਼ਿਆਦਾ ਹੁੰਦੀ ਆ।
ਉਹ ਤਾਂ ਠੀਕ ਹੈ, ਚੱਲ ਕੋਈ ਨਾ ਬਣਾ ਦਾਂਗੇ।
ਹੂੰ।
ਬਣਾ ਦੀ ਫਿਰ, ਠੀਕ ਹੈ? ਹੁਣ ਬਣਾਉਣੀ ਪਊਗੀ, ਮੈਂ ਕਹਿ ਤਾ।
ਠੀਕ ਆ, ਚੱਲ ਕੋਈ ਨਾ, ਬਣਾ ਦਾਂਗੀ, ਅਗਲੇ ਸਿਆਲ ਤੱਕ ਬਣ ਜੂਗੀ।
ਠੀਕ ਹੈ।
ਇੱਕ ਕੈਪਸੂਲ ਹੁਣ ਖਾ ਲਈ, ਇੱਕ ਘੰਟੇ ਤੱਕ ਖਾ ਲਈ। ਸਮਝ ਗਿਆ ਮੇਰੀ ਗੱਲ? ਜਦੋਂ ਮਾੜਾ ਜਿਹਾ ਕਾਇਮ ਹੋ ਗਿਆ, ਫਿਰ ਚੱਲਦੇ ਆਪਾਂ ਉੱਥੇ। ਚੱਲ ਲੈ ਆਪਣਾ ਕੀ ਹੈ ਟੀਕੇ ਟੱਪਿਆ ਜਾ ਆ ਦੇਖੀ ਭਾਵੇਂ ਦਾ ਰਾਜਦੂਤ ਵਾਂਗੂ ਭੱਜਿਆ ਜਾਣਾ ਘੰਟੇ ਤੱਕ।
ਲੋ ਜੀ, ਕਰਾਉਂਦੇ ਹਾਂ ਤੁਹਾਡੀ ਅਮਰੂ ਨਾਲ ਗੱਲ। ਇਹ ਫਿਲਮ ਦਾ ਕਰੈਕਟਰ ਹੈ ਅਮਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਹਾਂਜੀ, ਬੋਲੋ ਆਪਣੀ ਫਿਲਮ ਬਾਰੇ ਥੋੜਾ ਜਿਹਾ।
ਫਿਲਮ ਪਹਿਲੀ ਵਾਰੀ ਅਸੀਂ ਨੇ ਕੋਈ ਐਂ ਲਾ ਲਓ ਵੀ ਗੰਭੀਰ ਜਿਹਾ ਮੁੱਦਾ ਚੱਕਿਆ ਹੈਗਾ, ਸੀਰੀਅਸ ਜਿਹਾ। ਪਹਿਲਾਂ ਤਾਂ ਅਸੀਂ ਲੋਕਾਂ ਦੀ ਹਾਸੀ ਕਢਾਈ ਜਾਂਦੇ ਰਹਿੰਦੇ ਹੈਗੇ, ਪਹਿਲਾਂ ਸਾਰੀਆਂ ਫਨੀ ਕਰਦੇ ਆ।
ਹੂੰ
ਤੇ ਪਹਿਲਾਂ ਲੱਥ ਪਰਾਉਣਾ ਸੀਰੀਜ਼ ਛੇੜੀ ਹੋਈ ਸੀ, ਉਹ ਵੀ ਫਨੀ ਸੀਗੀ। ਤੇ ਇਹ ਸਾਨੂੰ ਲੱਗਿਆ ਯਾਰ ਅਸੀਂ ਆਮ ਆਪਾਂ ਨਾ ਪਿੰਡਾਂ ਦੇ ਵਿੱਚ ਦੇਖਦੇ ਹਾਂ, ਹਰੇਕ ਦੇ ਤੁਹਾਡੇ ਵੀ ਸਾਰਿਆਂ ਦੇ ਗੁਆਂਢ ਦੇ ਵਿੱਚ ਇਹੋ ਜਿਹੇ ਬੰਦੇ ਹੋਣੇ ਜਿਹੜੇ ਬਸ ਕੁਛ ਕੁ ਵਿਚਾਰੇ ਭੋਲੇ ਹੁੰਦੇ ਆ ਹਨਾ, ਜਾਂ ਤਾਂ ਜਿਨ੍ਹਾਂ ਦਾ ਐਂ ਲਾ ਲਓ ਵੀ ਥੋੜ੍ਹਾ ਜਿਹਾ ਮੈਂਟਲੀ ਵੀ ਹੰਡਰਡ ਪਰਸੈਂਟ ਦਿਮਾਗ ਨਹੀਂ ਹੁੰਦਾ ਹਨਾ, ਜਾਂ ਐਂ ਲਾ ਲਓ ਥੋੜ੍ਹਾ ਬਹੁਤਾ ਨਸ਼ੇ ਪੱਤੇ ਕਰਕੇ ਉਹਨਾਂ ਨੂੰ ਮਤਲਬ ਕਿ ਉਹੀ ਕੰਮ ਜਿਹਾ ਕਰਾਈ ਜਾਂਦੇ ਰਹਿੰਦੇ। ਹੁਣ ਇਹਦੇ ਵਿੱਚ ਲਾ ਲਓ ਮੈਂ ਛੋਟਾ ਭਾਈ ਹਾਂ ਨਾ, ਮੇਰਾ ਵੱਡਾ ਭਾਈ ਆ ਜਿਹੜਾ, ਉਹੀ ਮੈਨੂੰ ਨਸ਼ਿਆਂ 'ਤੇ ਲਾ ਕੇ ਮਤਲਬ ਕਿ ਕੰਮ ਕਰਾਈ ਜਾਂਦਾ। ਜਾਂ ਹੋਰ ਚਲੋ ਇਹ ਤਾਂ ਭਾਈ ਹੈ, ਹੋਰ ਲਾ ਲਓ ਅਨਨੋਨ ਬੰਦਿਆਂ ਤੋਂ ਵੀ ਜੇ ਕੋਈ ਛੋਟਾ ਹੁੰਦਾ, ਮਤਲਬ ਕਿ ਕਿਸੇ ਨੇ ਕਿਤੋਂ ਮਿਲ ਗਿਆ, ਉਹਨੂੰ ਘਰੇ ਲਿਆਉਣਾ, ਉਹਨੂੰ ਰੋਟੀਆਂ ਰੋਟੀਆਂ ਖਵਾ ਕੇ ਜਾਂ ਨਸ਼ੇ ਪੱਤੇ 'ਤੇ ਲਾ ਕੇ ਸਾਰਾ ਕੰਮ ਕਰਾਉਣਾ। ਹੁਣ ਜਿਵੇਂ ਬਾਈ ਹੋਰੀ ਮਨੁੱਖਤਾ ਦੀ ਸੇਵਾ ਵਾਲੇ ਹਨਾ, ਛੁਡਾ ਕੇ ਲੈ ਕੇ ਜਾਂਦੇ ਨੇ ਉਹਨਾਂ ਨੂੰ, ਉਹ ਚੀਜ਼ਾਂ ਮਤਲਬ ਇਹ ਚੀਜ਼ਾਂ ਮਤਲਬ ਆਪਣੇ ਸਮਾਜ ਦੇ ਵਿੱਚ ਨਾ ਓਰੀਜਨਲ ਤੌਰ 'ਤੇ ਹੈਗੀਆਂ ਨੇ, ਉਹੀ ਦਿਖਾਉਣ ਦੀ ਕੋਸ਼ਿਸ਼ ਕਰੀ ਆ ਬਾਬਿਓ। ਸ਼ੇਅਰ ਸ਼ੂਰ ਕਰ ਦਿਆ ਕਰੋ ਦੱਬ ਕੇ ਹੈ ਨਾ, ਵਧੀਆ ਵਧੀਆ ਚੀਜ਼ਾਂ ਬਣਾਵਾਂਗੇ। ਧੰਨਵਾਦ।
ਠੀਕ ਹੈ ਜੀ। ਲਓ ਜੀ, ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ।
ਆਪਣੇ ਬੋਤਲ ਆ ਗਈ ਆ।
ਰੈਡੀ, ਐਕਸ਼ਨ।
ਹੂੰ
ਮੁੱਕੋ ਜਾ ਰਹੀ ਆ?
ਨਹੀਂ,
ਦੇਖ ਮੁੱਕੋ, ਹਮ, ਤੂੰ ਨਾ ਤੇਰੇ ਜੀਜੇ ਦੇ ਸੁਭਾਅ ਗਲਤ ਹੋ ਗਿਆ।
ਮੈਂ ਨਹੀਂ ਨਹੀਂ ਕਹਿਣਾ ਸੀ, ਭੁੱਲ ਗਈ ਸੀ।
ਹਾਂ, ਕਹੀ ਨਾ ਤੂੰ, ਨਹੀਂ ਨਾ ਕਹੀ, ਬੋਲੀ ਨਾ ਤੂੰ।
ਹਾਂ, ਮੈਂ ਬੋਲਣਾ।
ਮੁੱਕੋ ਜਾ ਰਹੀ ਆ? ਦੇਖ ਮੁੱਕੋ, ਤੈਨੂੰ ਪਤਾ ਹੀ ਹੈ ਤੇਰੇ ਜੀਜੇ ਦਾ ਸੁਭਾਅ ਰੁੱਖਾ ਹੀ ਹੈ। ਤੂੰ ਨਾ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਉਹ ਤਾਂ ਮੈਨੂੰ ਵੀ ਬੋਲ ਜਾਂਦੇ ਆ।
ਮੈਂ ਕੀ ਲੈਣਾ ਜੀਜੇ ਦੇ ਸੁਭਾਅ ਤੋਂ?
ਮੁੱਕੋ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਚੱਲ ਤੇਰੀ ਡਿਊਟੀ ਤੇ ਇੱਧਰ ਲੱਗੀ ਹੋਈ ਹੈ ਨਾ, ਵੀ ਚੱਲ ਤੂੰ ਪਿੰਡ ਹੀ ਵਾਪਸ ਚੱਲ ਜਾ ਕਰ। ਪਤਾ ਕੀ ਆ, ਤੇਰਾ ਜੀਜਾ ਨਾ ਫਿਰ ਮੈਨੂੰ ਬੋਲਦਾ ਹੈ।
ਮੈਂ ਜਦੋਂ ਤੱਕ ਅਮਰੂ ਠੀਕ ਨਹੀਂ ਨਾ ਹੁੰਦਾ, ਮੈਂ ਇੱਥੇ ਹੀ ਆ, ਮੈਂ ਕਿਤੇ ਪਿੰਡ ਨਹੀਂ ਜਾ ਰਹੀ। ਜੇ ਲੋੜ ਪਈ ਤਾਂ ਮੈਂ ਇਹਨੂੰ ਹਸਪਤਾਲ ਵੀ ਲੈ ਕੇ ਜਾਊਂਗੀ।
ਮੁੱਕੋ, ਮੇਰੀ ਗੱਲ ਸੁਣ ਲਾ, ਤੇਰੇ ਜੀਜੇ ਦਾ ਸੁਭਾਅ ਜਮਾ ਨਹੀਂ ਹੈਗਾ। ਮੈਂ ਤੈਨੂੰ
ਆ ਜਾ, ਆ ਜਾ, ਆ ਜਾ, ਆ ਜਾ। ਅੰਦਰ ਨਹੀਂ ਫੜਾਈ, ਬਾਲੇ ਸ਼ਰਾਰਤੀ ਆ, ਅੰਦਰ ਤਾਂ ਜਾਂਦੇ ਹੀ ਨਹੀਂ।
ਇਹ ਨੀ ਜਾਂਦੇ।
ਹੂੰ ਚੱਲ ਤੈਨੂੰ ਅੰਦਰ ਬੰਦ ਕਰਾਂ।
ਹਾਏ ਰੱਬਾ, ਮੈਨੂੰ ਤਾਂ ਸਾਹ ਘਟ ਗਿਆ।
ਇਹ ਤਾਂ ਫੜਾਈ ਚ ਨਹੀਂ ਆਉਂਦੇ।
ਅੰਦਰ ਹੀ ਅੰਦਰ ਹੈ।
ਇਹ ਨਹੀਂ ਫੜਾਈ ਚ ਹੁੰਦੇ।
ਠਹਿਰ ਜਾ, ਠਹਿਰ ਜਾ। ਜਾਂਦਾ ਨਹੀਂ ਅੰਦਰ। ਹਾਏ।
ਆਉਂਦੇ ਹੀ ਨਹੀਂ, ਹੱਥ ਹੀ ਨਹੀਂ ਆਉਂਦੇ।
ਹਾਏ, ਬੜੇ ਹੋਏ ਤਾਂ ਰੁਕ ਜਾ। ਓਏ।